ਤਾਂ ਭਿੱਟੇਵੱਡ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਉਸ ਮੌਕੇ ਤੇ ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਉਹ ਡਰੋਨ ਡਿੱਗਾ ਸੀਗਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਇਹ ਡਰੋਨ ਡਿੱਗਾ ਸੀਗਾ। ਤਾਂ ਉੱਥੇ ਹੀ ਮੌਕੇ ਦੇ ਉੱਤੇ ਆਰਮੀ ਦੇ ਜਵਾਨ ਜਿਹੜੇ ਪਹੁੰਚੇ ਹੋਏ ਨੇ, ਨਾਲ ਪੰਜਾਬ ਪੁਲਿਸ ਦੇ ਅਧਿਕਾਰੀ ਨੇ। ਤਾਂ ਉਸ ਦੇ ਨਾਲ ਜੋ ਸਾਂਸਦ ਗੁਰਜੀਤ ਸਿੰਘ ਔਜਲਾ ਗੁਰੂ ਨਗਰੀ ਤੋਂ, ਉਹ ਵੀ ਜੋ ਇਸ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ। ਤਾਂ ਦੱਸ ਦਈਏ ਕਿ ਜੋ ਇਸ ਵੇਲੇ ਜਿੱਥੇ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਕੀਤਾ, ਉੱਥੇ ਹੀ ਗੁਰੂ ਨਗਰੀ ਦੇ ਵਿੱਚ ਵੀ ਰੈੱਡ ਅਲਰਟ ਹੋ ਚੁੱਕਿਆ। ਲਾਈਟ ਚਲੀ ਗਈ ਆ, ਰੈੱਡ ਅਲਰਟ ਹੋ ਚੁੱਕਿਆ। ਤਾਂ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਕਿਸੇ ਨੂੰ ਜ਼ਰੂਰੀ ਕੰਮ ਆ ਤਾਂ ਉਹ ਬਾਹਰ ਜਾਵੇ, ਨਹੀਂ ਤਾਂ ਆਪਣੇ ਘਰ ਬੈਠੋ। ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜੋ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਉਹ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਅੱਜ ਇਸ ਮੌਕੇ ਕੀ ਕਹਿਣਾ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਜੋ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਉੱਥੇ ਹੀ ਜਿਹੜੇ ਪਰਿਵਾਰ ਹੈਗਾ ਉਹ ਵੀ ਇੱਥੇ ਮੌਜੂਦ ਹੈ, ਤਾਂ ਪਰਿਵਾਰ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਤੁਸੀਂ ਵੇਖ ਸਕਦੇ ਹੋ ਕਿ ਮਾਹੌਲ ਜਿਹੜਾ ਸਹਿਮ ਦਾ ਬਣਿਆ ਹੋਇਆ। ਤਾਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜੋ ਜਿਸ ਤਰ੍ਹਾਂ ਦੇ ਨਾਲ ਸੂਬੇ ਭਰ ਦੇ ਵਿੱਚ ਜੋ ਸੂਬੇ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਨੂੰ ਬਹੁਤ ਹੀ ਟਾਰਗੇਟ ਕੀਤਾ ਜਾ ਰਿਹਾ, ਤਾਂ ਲਗਾਤਾਰ ਜਿਹੜੇ ਡਰੋਨ ਜਿਹੜੇ ਆ ਫੜੇ ਜਾ ਰਹੇ ਆ। ਤਾਂ ਜਿਨ੍ਹਾਂ ਦਾ ਘਰ ਆ ਉਹ ਭੈਣ ਜੀ ਵੀ ਸਾਡੇ ਕੋਲ ਮੌਜੂਦ ਆ। ਤਾਂ ਕੀ ਹੋਇਆ ਸੀ ਜੀ ਜੋ ਡਰੋਨ ਆਇਆ ਸੀ ਘਰ ਦੇ ਵਿੱਚ, ਕਿੱਦਾਂ ਦਾ ਮਾਹੌਲ ਸੀ, ਲੱਗਦਾ ਸੀ ਕਿ ਡਰੋਨ ਆਊਗਾ ਇਸ ਤਰ੍ਹਾਂ?
ਨਹੀਂ, ਕੋਈ ਮਾਹੌਲ ਨਹੀਂ ਸੀ। ਡਰੋਨ ਉੱਤੇ ਉੱਤੇ ਘੁੰਮਣ ਦਿਆ ਸੀ। ਸਾਢੇ ਪੰਜ ਦਾ ਟਾਈਮ ਸੀ ਤੇ ਮੈਂ ਉੱਠ ਕੇ ਚਾਹ ਧਰੀ ਸੀ। ਮੈਂ ਕੋਠੇ ਚੜੀ ਤੇ ਜਦੋਂ ਮੈਂ ਵੇਖਿਆ ਕਿ ਡਰੋਨ ਇੱਧਰ ਨੂੰ ਆਉਣ ਦਿਆ ਤੇ ਮੈਂ ਭੱਜ ਕੇ ਮਮਟੀ ਵਿੱਚ ਵੜੀ। ਮੇਰੇ ਵਿੰਦਿਆਂ ਵਿੰਦਿਆਂ ਡਰੋਨ ਥੱਲੇ ਡਿੱਗ ਪਿਆ ਤੇ ਅੱਗ ਲੱਗ ਗਈ। ਫਿਰ ਮੈਂ ਰੌਲਾ ਪਾਇਆ ਕਿ ਆਪਣੀ ਹਵੇਲੀ 'ਚ ਅੱਗ ਲੱਗ ਗਈ ਆ, ਤੇ ਫਿਰ ਅਸੀਂ ਭੱਜ ਕੇ ਤੇ ਬਲਦੀ ਅੱਗ ਵਿੱਚੋਂ ਆਪਣਾ ਉਹ ਗੇਟ ਖੋਲਿਆ। ਫਿਰ ਅਸੀਂ ਲੋਕਾਂ ਨੂੰ ਲੰਘਾ ਕੇ ਅੱਗ ਬੁਝਾਈ।
ਉਹ ਵੀਡੀਓ ਦੇ ਵਿੱਚ ਤੁਸੀਂ ਆ ਰਹੇ ਹੋ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ?
ਹਾਂਜੀ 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 ਉਹਦੇ ਵਿੱਚ ਮੈਂ ਭੱਜੀ ਜਾਂਦੀ ਅੱਗ ਵਿੱਚੋਂ ਦੀ ਜਾ ਕੇ ਗੇਟ ਖੋਲਿਆ ਤੇ ਮੈਂ ਆ ਰਹੀ ਹਾਂ।
ਤਾਂ ਕਿੰਨੇ ਵਜੇ ਦਾ ਸਮਾਂ ਸੀਗਾ ਸਵੇਰ?
ਸਾਢੇ ਪੰਜ ਦਾ, ਸਾਢੇ ਪੰਜ ਦਾ ਟਾਈਮ ਸਮਾਂ ਸੀ।
ਜੀ, ਤਾਂ ਇਹ ਦੇਖ ਸਕਦੇ ਹੋ ਕਿ ਸਾਂਸਦ ਗੁਰਜੀਤ ਸਿੰਘ ਔਜਲਾ ਜੋ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ, ਤਾਂ ਨਾਲ ਦੀ ਨਾਲ ਗੱਲ ਵੀ ਕਰ ਲੈਂਦੇ ਆ।
ਹਾਂਜੀ।
ਤਾਂ ਸਰ ਆਪਾਂ ਬਾਹਰ ਨੂੰ ਆ ਚੱਲੀਏ ਤਾਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮਾਹੌਲ ਜਿਹੜਾ ਇਸ ਵਕਤ, ਕਿਉਂਕਿ ਲਗਾਤਾਰ ਜਿਹੜੇ ਡਰੋਨ ਮਿਲ ਰਹੇ ਨੇ, ਤਾਂ ਤੁਸੀਂ ਵੀ ਲਗਾਤਾਰ ਸਰਹੱਦੀ ਪਿੰਡਾਂ 'ਚ ਜਾ ਰਹੇ ਹੋ, ਦੇਖ ਰਹੇ ਹੋ ਮਾਹੌਲ, ਤਾਂ ਇਸ ਚੀਜ਼ ਨੂੰ ਕਿਵੇਂ, ਕਿੰਨਾ ਕੁ ਖਤਰਾ, ਕਿਉਂਕਿ ਰੈੱਡ ਅਲਰਟ ਵੀ ਕਰ ਦਿੱਤਾ ਗਿਆ ਹੁਣ?
ਦੇਖੋ, ਇਹ ਖਤਰਾ ਤੇ ਹੈ ਹੀ ਹੈ। ਡਰੋਨ ਪਹਿਲੋਂ ਇਹੀ ਡਰੋਨ ਸਾਡੇ ਨਸ਼ਾ ਲੈ ਕੇ ਤਾਂ ਆਉਂਦੇ ਸੀ। ਸਾਡਾ ਦੋ ਢਾਈ ਲੱਖ ਬੰਦਾ ਇਹਨਾਂ ਨਸ਼ੇ 'ਚ ਮਾਰਿਆ, ਸਾਡਾ ਪੰਜਾਬ ਦਾ ਦੋ ਢਾਈ ਲੱਖ ਬੰਦਾ ਨਸ਼ੇ 'ਚ ਮਰਿਆ ਹੈ, ਔਰ ਹੁਣ ਇਹਨਾਂ ਨੇ ਡਰੋਨ ਦੇ ਰਾਹੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਰਾ ਪੰਜਾਬ ਜਿਹੜਾ ਆ ਇਸ ਵੇਲੇ, ਮਤਲਬ ਜਿੰਨਾ ਵੀ ਇੰਡੀਆ ਇੰਡੀਆ ਦੇ ਨਾਲ ਲੱਗਦਾ ਖਿੱਤਾ ਆ, ਡਰੋਨ ਦੇ ਨਾਲ, ਮਿਜ਼ਾਈਲਾਂ ਦੇ ਨਾਲ ਹਮਲੇ ਹੋ ਰਹੇ ਨੇ। ਔਰ ਔਰ ਇਹ ਮੈਂ ਦੱਸਣਾ ਚਾਹੁੰਦਾ ਕਿ ਸਾਡੀਆਂ ਫੋਰਸਾਂ ਬਹੁਤ ਤਗੜੀਆਂ ਨੇ, ਹਰ ਇੱਕ ਹਮਲੇ ਨੂੰ ਨਾਕਾਮ ਬਣਾ ਰਹੀਆਂ ਨੇ।
ਲਗਾਤਾਰ ਜਿਹੜਾ ਇਹ ਬੈਲਟ ਆ ਕਸ਼ਮੀਰ ਤੋਂ ਲੈ ਕੇ ਔਰ ਰਾਜਸਥਾਨ ਤੱਕ, ਜੈਸਲਮੇਰ ਤੱਕ ਹਮਲੇ ਹੋ ਰਹੇ ਨੇ ਔਰ ਮਿਜ਼ਾਈਲ ਦੇ ਨਾਲ, ਡਰੋਨ ਦੇ ਨਾਲ। ਪਰ ਮੈਂ amritsar 'ਚ ਹੁਣ ਇਸ ਵੇਲੇ, amritsar 'ਚ ਵੀ ਲਗਾਤਾਰ ਹਮਲੇ ਹੋਏ ਨੇ। ਸਾਡੀਆਂ ਫੋਰਸਸ ਨੂੰ ਸਲੂਟ ਹੈ ਕਿ ਸਾਰੇ ਹਮਲੇ ਇਹਨਾਂ ਡਿਫਿਊਜ਼ ਕੀਤੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਨਪਾਕ ਇਰਾਦੇ ਛੱਡ ਦਿਓ। ਤੁਸੀਂ ਸਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਨਸ਼ੇ ਰਾਹੀਂ ਕੀਤਾ, ਸਾਡਾ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਤੁਸੀਂ ਕੀਤਾ। ਔਰ ਸਾਡੇ ਮਤਲਬ ਜਿਹੜੇ ਇਹ ਜਿਹੜੇ ਇੱਥੇ ਦੇ ਵਸਨੀਕ ਨੇ, ਉਹਨਾਂ ਦੇ ਪੀੜ੍ਹੀਆਂ ਤੁਸੀਂ ਤਬਾਹ ਕੀਤੀਆਂ ਨਸ਼ੇ ਚਲਾ ਕੇ। ਹੁਣ ਤੁਸੀਂ ਡਰੋਨ ਦੇ ਰਾਹੀਂ ਤਬਾਹ ਕਰ ਰਹੇ ਜੀ ਸਾਡੇ। ਠੀਕ ਹੈ, ਇੰਡੀਆ ਦੀ ਸਾਨੂੰ ਤੁਹਾਡੇ ਤੇ ਗਿਲਾ ਨਹੀਂ, ਜੰਗ ਦਾ ਜੰਗ ਦਾ ਕੋਈ ਗਿਲਾ ਨਹੀਂਗਾ, ਤੁਸੀਂ ਜੰਗ ਲੜੋ, ਪਰ ਜਿਹੜੀ ਜਿਹੜੀ ਤੁਸੀਂ ਅੱਤਵਾਦ ਫੈਲਾਉਣ ਵਾਲੀ ਜੰਗ ਹੈ, ਉਹ ਜੰਗ ਇੰਡੀਆ ਨਾ ਬਰਦਾਸ਼ਤ ਕਰੇ ਅੱਜ ਤੇ ਨਾ ਕਰੇ ਕੱਲ। ਜੇ ਇੰਡੀਆ ਨੇ ਤੁਹਾਡਾ ਨੁਕਸਾਨ ਕੀਤਾ, ਕਿਸੇ ਸਿਵਲੀਅਨ ਤੇ ਨਹੀਂ ਮਾਰਿਆ ਕੁਝ, ਜਿੱਥੋਂ ਅੱਤਵਾਦੀ ਚੱਲਦੇ ਸੀ, ਜਿੱਥੇ ਪੈਦਾ ਹੁੰਦੇ ਸੀ, ਉੱਥੇ ਹੀ ਨੁਕਸਾਨ ਕੀਤਾ ਇੰਡੀਆ ਨੇ। ਤੇ ਤੁਹਾਨੂੰ ਦੱਸਿਆ ਕਿ ਆਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਨੇ, ਇਹ ਗਲਤ ਨੇ, ਪਰ ਤੁਸੀਂ ਉਹ ਮੰਨਦੇ ਹੀ ਨਹੀਂ। ਤੁਸੀਂ ਬਾਰ-ਬਾਰ ਉਹੀ ਕੰਮ ਕਰਦੇ ਜੀ। ਸ਼ਾਂਤੀ ਨਾਲ ਰਹੋ, ਸ਼ਾਂਤੀ ਨਾਲ ਰਹਿਣ ਦਿਓ, ਪਰ ਜੇ ਇੰਡੀਆ ਤੇ ਕੋਈ ਵੀ ਹਮਲਾ ਕਰੋਗੇ, ਪੰਜਾਬੀ ਬਹਾਦਰ ਕੌਮ ਹੈ, ਸਭ ਤੋਂ ਅੱਗੇ ਹੋਏਗੀ। ਅੱਗੇ ਵੀ ਇਹਨਾਂ ਨੇ ਜਵਾਬ ਦਿੱਤੇ ਨੇ। ਤੁਸੀਂ ਆਪਣੇ ਮੁਗਲਾਂ ਨੂੰ ਪੁੱਛ ਕੇ ਵੇਖ ਲਿਓ, ਗੁਰੂਆਂ ਵੇਲੇ ਤੁਸੀਂ ਕੀ ਤਸੀਹੇ ਸਾਨੂੰ ਦਿੰਦੇ ਰਹੇ ਤੁਹਾਡੇ ਮੁਗਲ, ਸਾਨੂੰ ਪਤਾ ਹੈ, ਉਸ ਦਿਲ ਤੇ ਲਿਖੇ ਆ। ਸੰਤਾਲੀ ਤੋਂ ਪਹਿਲੋਂ, ਸੰਤਾਲੀ ਦੀ ਵੰਡ ਤੋਂ ਬਾਅਦ ਜਿੰਨੇ ਵੀ ਸਾਡੇ ਪੰਜਾਬੀ ਸਿੱਖ ਜਾਂ ਹਿੰਦੂ ਉੱਥੇ ਰਹਿ ਗਏ, ਤੁਸੀਂ ਸਾਰੇ ਖਤਮ ਕੀਤੇ, ਸਾਰਿਆਂ ਨੂੰ ਕਨਵਰਟ ਕੀਤਾ ਮੁਸਲਮਾਨਾਂ 'ਚ। ਅੱਜ ਪੰਜਾਬ ਦੇ ਵਿੱਚ ਜੇ ਕੋਈ ਮੁਸਲਮਾਨ ਰਿਹਾ ਹੋਏਗਾ, ਮਲੇਰਕੋਟਲੇ ਪਤਾ ਕਰ ਲਓ ਕੋਈ ਕਨਵਰਸ਼ਨ ਹੋਈ ਉੱਥੇ? ਸਿੱਖਾਂ ਦਾ ਬਹੁਮਤ ਇਲਾਕਾ ਆ, ਹਿੰਦੂਆਂ ਦਾ ਬਹੁਮਤ ਇਲਾਕਾ ਹੈ, ਕਿਸੇ ਨੇ ਕਨਵਰਸ਼ਨ ਨਹੀਂ ਕੀਤੀ। ਇੱਥੇ ਆਜ਼ਾਦੀ ਹੈ ਸਾਰਿਆਂ ਨੂੰ ਰਹਿਣ ਦੀ। ਪਰ ਤੁਸੀਂ ਇਹ ਕੰਮ ਜਿਹੜੇ ਵਿੱਢੇ ਨੇ, ਇਹਦੇ ਲਈ ਸਾਡੀਆਂ ਫੌਜਾਂ ਸਕਸ਼ਮ ਨੇ। ਮੈਂ ਉਹਨਾਂ ਦਾ ਸਲੂਟ ਕਰਦਾ ਹਾਂ, ਫੌਜਾਂ ਦਾ ਜਵਾਬ ਦੇਣਗੀਆਂ।
ਰੈੱਡ ਅਲਰਟ ਜਿਹੜਾ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਰ
ਉਹ ਤੇ ਹੁਣ ਦੇਖੋ, ਉਹ ਚੀਜ਼ਾਂ ਜੰਗ ਦੇ ਵਿੱਚ ਹੁੰਦੀਆਂ ਨੇ, ਸਾਨੂੰ ਉਹਨੂੰ ਫਾਲੋ ਕਰਨਾ ਚਾਹੀਦਾ ਜੋ ਪ੍ਰਸ਼ਾਸਨ ਕਹਿੰਦਾ ਹੈ।
ਤਾਂ ਇਹ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕੀਤੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਸਾਂਸਦ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਮੌਕੇ ਦੇ ਉੱਤੇ ਪਹੁੰਚੇ ਨੇ। ਤਾਂ ਜੋ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ, ਜਿੱਥੇ ਕਿ ਆਰਮੀ ਦੇ ਜੋ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਜੋ ਆਰਮੀ ਇੱਥੇ ਲੱਗ ਚੁੱਕੀ ਆ, ਤਾਂ ਉੱਥੇ ਹੀ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ। ਤੇ ਦੱਸ ਦਈਏ ਕਿ ਰੈੱਡ ਅਲਰਟ ਹੋ ਚੁੱਕਾ ਹੈ, ਤਾਂ ਕੋਈ ਵੀ ਸ਼ਹਿਰ ਵਾਸੀ, ਜਿੱਥੇ ਕਿ ਹਰ ਇੱਕ ਨੂੰ ਸਾਡੀ ਅੱਗੇ ਇੱਕੋ ਅਪੀਲ ਹੈ ਕਿ ਹਰ ਕੋਈ ਜਿਹੜਾ ਬਿਨਾਂ ਕੰਮ ਤੋਂ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ, ਕਿਉਂਕਿ ਪ੍ਰਸ਼ਾਸਨ ਦਾ ਸਹਿਯੋਗ ਕਰੋ, ਸਰਕਾਰ ਜਿਸ ਤਰ੍ਹਾਂ ਦੇ ਨਾਲ ਕਹਿ ਰਹੀ ਆ ਉਸ ਦੀਆਂ ਗੱਲਾਂ ਮੰਨੋ, ਕਿਉਂਕਿ ਜੋ ਬੀਤੀ ਦੇਰ ਰਾਤ ਜਿਸ ਤਰ੍ਹਾਂ ਦੇ ਨਾਲ ਫਿਰੋਜ਼ਪੁਰ ਵੱਲ ਜਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੋ ਹੋਏ ਨੇ, ਕਿਉਂਕਿ ਇੱਕ ਘਰ ਦੇ ਵਿੱਚ ਵੀ ਜਿਹੜਾ ਡਰੋਨ ਡਿੱਗਦਾ, ਜਿਸ ਤੋਂ ਬਾਅਦ ਕਿ ਇੱਕ ਧਮਾਕਾ ਹੁੰਦਾ ਫਿਰੋਜ਼ਪੁਰ ਦੇ ਵਿੱਚ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਤਾਂ ਹੈ। ਤਾਂ ਉੱਥੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਆਪਣੇ ਘਰਾਂ ਤੋਂ ਬਾਹਰ ਜਿਹੜਾ ਬਿਨਾਂ ਕਿਸੇ ਕੰਮ ਤੋਂ ਨਾ ਜਾਇਆ ਜਾਏ। ਤਾਂ ਆਸ ਕਰਦੇ ਹਾਂ ਕਿ ਤੁਸੀਂ ਵੀ ਜਿਹੜਾ ਇਸ ਗੱਲਾਂ ਨੂੰ ਫੋਲੋ ਕਰੋਗੇ, ਮੰਨੋਗੇ ਪ੍ਰਸ਼ਾਸਨ ਦੀਆਂ ਗੱਲਾਂ, ਤਾਂ ਜੋ ਜਲਦ ਤੋਂ ਜਲਦ ਜਿਹੜਾ ਇਹ ਜੋ ਹਾਲਾਤ ਨੇ ਉਹ ਠੀਕ ਹੋ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।